ਨਿਉਟਿਆਂ ਦੀ ਓਟ ਸੱਚੇ ਪਿਤਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਮਹਾਰਾਜ ਜੀਓ, ਆਪ ਜੀ ਦੇ ਹਜ਼ੂਰ ਚਰਨਾਂ ਜਗਤ ਗੁਰ ਸੁਆਮੀ, ਗਰੀਬਾਂ ਦੇ ਮਸੀਹਾ, ਮਹਾਨ ਕ੍ਰਾਂਤੀਕਾਰੀ ਧੰਨ ਧੰਨ ਸਤਿਗੁਰੂ ਗੁਰੂ ਰਵਿਦਾਸ ਮਹਾਰਾਜ ਜੀ, ਜਿਨ੍ਹਾਂ ਦੇ ਪਾਵਨ ਪ੍ਰਕਾਸ਼ ਦਿਹਾੜੇ ਦੀ ਖੁਸ਼ੀ ਨੂੰ ਮੁੱਖ ਰੱਖਦਿਆਂ ਹੋਇਆਂ ਸਤਿਗੁਰੂ ਜੀਓ, ਆਪ ਜੀ ਦੀ ਪਿਆਰੀਆਂ ਪਿਆਰੀਆਂ ਸੰਗਤਾਂ ਨਗਰ ਮੁਕੰਦਪੁਰ ਤੋਂ ਇਕੱਤਰਿਤ ਹੋ ਕੇ ਸਤਿਗੁਰੂ ਪਾਤਸ਼ਾਹ ਕੁਝ ਦਿਨਾਂ ਤੋਂ ਪ੍ਰਭਾਤ ਫੇਰੀਆਂ ਪ੍ਰਾਰੰਭ ਨੇ।
ਪਿੱਛੇ ਆ ਜਾ। ਸੁਣੋ ਇਹ ਥੋੜ੍ਹਾ ਜਿਹਾ।
ਆਪ ਨੇ ਬਖਸ਼ਿਸ਼ ਕੀਤੀ, ਪ੍ਰਬੰਧਕ ਸਾਹਿਬਾਨਾਂ ਨੂੰ ਥੈਪੜਾ ਦੇ ਕੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਆਪ ਦੇ ਬਖਸ਼ੇ ਹੋਏ ਸੁਮੱਤ ਤੇ ਉਦਮ ਸਦਕਾ ਜੋ ਇਸੇ ਇਤਿਹਾਸਕ ਲੜੀ ਨੂੰ ਪ੍ਰਾਰੰਭ ਕਰਦਿਆਂ ਹੋਇਆਂ ਸੰਧਿਆ ਫੇਰੀਆਂ ਸੋਦਰ ਦੇ ਦੀਵਾਨ ਦੀ ਪ੍ਰਾਰੰਭਤਾ ਕੀਤੀ ਹੈ। ਪਾਤਸ਼ਾਹ ਜੀਓ, ਆਪ ਜੀ ਨੇ ਮਿਹਰ ਕੀਤੀ ਹੈ। ਅੱਜ ਸੰਗਤਾਂ ਆਪ ਦੇ ਪਰਮ ਸੇਵਕ, ਗੁਰੂ ਘਰ ਦੇ ਪ੍ਰੇਮੀ ਗੁਰਮੁਖ ਲੋਟੀਆ ਪਰਿਵਾਰ, ਸ਼੍ਰੀਮਾਨ ਸ਼੍ਰੀ ਬਲਿਹਾਰ ਜੀ ਲੋਟੀਆ ਤੇ ਇਹਨਾਂ ਦੇ ਸੁਪੁੱਤਰ ਪੰਕਜ ਲੋਟੀਆ ਸਰਪੰਚ ਸਾਹਿਬ ਜੀ ਤੇ ਬੀਬੀ ਹਰਜੋਤ ਕੌਰ ਲੋਟੀਆ ਸੈਕਟਰੀ ਆਮ ਆਦਮੀ ਪਾਰਟੀ punjab, ਸਹਿਜ ਲੋਟੀਆ ਤੇ ਨਿਰਵਾਣ ਲੋਟੀਆ ਸਤਿਗੁਰੂ ਪਾਤਸ਼ਾਹ, ਇਹਨਾਂ ਦੇ ਗ੍ਰਹਿ ਵਿਖੇ ਸੰਗਤਾਂ ਪਹੁੰਚੀਆਂ ਨੇ। ਸੰਗਤਾਂ ਦਾ ਸਤਿਕਾਰ ਕਰਦਿਆਂ ਹੋਇਆਂ, ਸੰਗਤਾਂ ਦੇ ਚਰਨ ਪਰਸਦਿਆਂ ਹੋਇਆਂ, ਸਤਿਗੁਰੂ ਗੁਰੂ ਰਵਿਦਾਸ ਮਹਾਰਾਜ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਦਿਆਂ ਹੋਇਆਂ ਸੰਗਤਾਂ ਵਾਸਤੇ ਚਾਹ ਦੇ ਲੰਗਰ ਤਿਆਰ ਕਰਕੇ ਹਾਜ਼ਰ ਕੀਤੇ ਨੇ। ਸੰਗਤਾਂ ਦੇ ਟੁੱਟ ਵਰਤਾਉਣ ਦੀ ਆਗਿਆ ਹੋਵੇ। ਅੰਨ ਪਾਣੀ ਗੁਰੂ ਕਾ ਟਹਿਲ ਪਾਉਣੀ, ਸਿੱਖਾਂ ਸੇਵਕਾਂ ਦੇ ਕਾਰਜ ਰਾਸ ਕਰਨੇ, ਲੋਹ ਲੰਗਰ ਤਪਦੇ ਰਹਿਣ। ਕੜਾਹ ਪ੍ਰਸਾਦ ਦੀ ਦੇਗ ਹਾਜ਼ਰ ਹੈ, ਦਰ ਪ੍ਰਵਾਨ ਹੋਵੇ, ਪ੍ਰਵਾਨ ਹੋਇਆ ਪ੍ਰਸਾਦ ਸਤ ਸੰਗਤ ਦੇ ਰਸਨੀ ਲਾਇਕ ਹੋਵੇ। ਜੋ ਜੀ ਛਕੇ ਸੋ ਆਪ ਜੀ ਦਾ ਪਵਿੱਤਰ ਨਾਮ ਸਤਨਾਮ ਵਾਹਿਗੁਰੂ ਜਪੇ। ਸਤਿਗੁਰੂ ਜੀਓ ਕਿਰਪਾ ਕਰਨੀ। ਕੁਰਬਾਨੀ ਤਿਨਾਂ ਗੁਰਸਿੱਖਾਂ ਭਾਉ ਭਗਤ ਕਰ ਪੁਰਖ ਵਰਿੰਦ ਦੇ ਮਹਾਵਾਕ ਅਨੁਸਾਰ ਪ੍ਰਬੰਧਕ ਸਾਹਿਬਾਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਬਖਸ਼ਿਸ਼ ਕਰਕੇ ਸਤਿਗੁਰੂ ਰਵਿਦਾਸ ਮਹਾਰਾਜ ਜੀਓ ਨਜ਼ਰ ਕਰਕੇ ਇਸ ਕਾਰਜ ਨੂੰ ਆਪ ਸਫਲਾ ਕਰ ਲੈਣਾ ਤੇ ਜਿਹੜੇ ਆਉਣ ਵਾਲੇ ਕਾਰਜ ਨੇ ਪਾਤਸ਼ਾਹ ਉਹਨਾਂ ਵਿੱਚ ਸਹਾਈ ਹੋ ਕੇ ਆਪਣੇ ਸੋਹਣੇ ਸੋਹਣੇ ਮੰਦਰ ਤਿਆਰ ਕਰਵਾ ਲੈਣਾ ਤੇ ਇਸੇ ਤਰ੍ਹਾਂ ਪ੍ਰਬੰਧਕ ਸਾਹਿਬਾਨਾਂ ਦੇ ਪੰਚਾਇਤ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਸੇਵਾਵਾਂ ਕਰਵਾ ਲੈਣਗੀਆਂ। ਸਤਿਗੁਰੂ ਜੀ ਆਈਆਂ ਸੰਗਤਾਂ ਦੀਆਂ ਹਾਜ਼ਰੀਆਂ। ਸੋ ਗੁਰਮੁਖ ਪਰਿਵਾਰ ਵੱਲੋਂ, ਲੋਟੀਆ ਪਰਿਵਾਰ ਵੱਲੋਂ ਗੁਰਦੁਆਰਾ ਸ਼੍ਰੀ ਗੁਰੂ ਰਵਿਦਾਸ ਜੀ ਮੰਦਿਰ ਵਾਸਤੇ 5100 ਦਮੜੇ ਹਾਜ਼ਰ ਕੀਤੇ ਨੇ। ਸਤਿਗੁਰੂ ਜੀ ਨੇ ਖਜ਼ਾਨੇ 'ਚ ਮਾਇਆ ਈ, ਖਜ਼ਾਨੇ ਭਰਪੂਰ ਕਰਨੇ, ਚੜ੍ਹਦੀ ਕਲਾ ਬਖਸ਼ਿਸ਼ ਕਰਨੀ, ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਨੀਆਂ, ਤਿਲ ਫੁੱਲ ਭੇਟਾਵਾਂ ਦਰ ਪ੍ਰਵਾਨ ਕਰਨੀਆਂ, ਨਗਰ ਖੇੜੇ ਸੁਖ ਵਰਤਾਉਣੀ, ਮਾਲ ਮਨੁੱਖੀ ਸੁਖ ਬਖਸ਼ਿਸ਼ ਕਰਨੀ। ਬੇਅੰਤ ਬੇਅੰਤ ਅਰਦਾਸ ਭੇਟਾ ਹਾਜ਼ਰ ਹੋਈ, ਜਿਨ੍ਹਾਂ ਖਜ਼ਾਨੇ 'ਚ ਮਾਈ ਖਜ਼ਾਨੇ ਭਰਪੂਰ ਕਰਨੇ। ਸੇਈ ਪਿਆਰੇ ਮੇਲ ਜਿਨ੍ਹਾਂ ਮੇਰਾ ਤੇਰਾ ਨਾਮ ਚਿੱਤ ਆਵੈ, ਸਿੱਖ ਪੜ੍ਹਦੇ ਸੁਣਦੇ ਸਰਬੱਤ ਲਾਹੇਵੰਦ ਹੋਣ। ਨਾਨਕ ਨਾਮ
ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਸੋ ਹੀਰਾ ਛਾੜ ਕੇ ਕਰਹਿ ਆਨ ਕੀ, ਤੇ ਨਰ ਦੋਜਕ ਜਾਹਿੰਗੇ ਸਤ
ਰਵਿਦਾਸ।
ਬਹੁਤ ਜਨਮ ਬਿਛੁਰੇ ਥੇ ਮਾਧੋ, ਇਹ ਜਨਮ ਤੁਮਾਰੇ ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਪਇਓ ਦਰਸ਼ਨ।
ਲੇਖ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜੋ ਬੋਲੇ ਸੋ ਨਿਰਭੈ।
ਦਾਸ ਮਹਾਰਾਜ ਕੀ ਜੈ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜੈ ਗੁਰੂਦੇਵ,
ਧੰਨ ਗੁਰੂਦੇਵ।
ਸਾਰੀ ਸੰਗਤ ਬਿਰਾਜਮਾਨ ਹੋ ਜਾਓ ਜੀ।
ਆਤੇ ਤੇ ਅਵਗੁਣ ਹਮਾਰੇ, ਦਇਆ ਕਰੋ ਕੁਛ ਮਹਿ ਨਾ ਪਾਵੋ। ਡੁੱਬਦੇ ਪੱਤਰ ਤਾਰੇ। ਐ ਮਨ ਮੇਰੇ, ਆਸ ਗੁਰੂ ਜੀ ਦੇ।
ਨਾਮ ਸਿਮਰ ਐ ਮਨ ਮੇਰੇ, ਆਪ ਸਤਿਗੁਰੂ ਜੀ ਦੇ।
ਅਰਜ ਕਰੇ ਕਿਉ ਤੂੰ ਫਲ ਕਰੇ ਕਿਉ ਓ ਮਨ ਬਾਬਲਾ, ਪਲ ਪਲ ਸਤਿਗੁਰ ਸਾਥ ਤੇਰੇ।
ਨਾਮ ਸਿਮਰ ਐ ਮਨ ਮੇਰੇ, ਆਪ ਸਤਿਗੁਰੂ ਜੀ ਦੇ।
ਤੂੰ ਨਾਮ ਸਿਮਰੀ ਐ ਮਨ ਮੇਰੇ, ਆਪ ਸਤਿਗੁਰੂ ਜੀ ਦੇ।
ਨਾਮ ਸਿਮਰ ਐ ਮਨ ਮੇਰੇ, ਆਪ ਸਤਿਗੁਰੂ ਜੀ ਦੇ।
ਧਨ ਦੌਲਤ ਤੇਰੇ ਸਾਥ ਨ ਜਾਏ, ਧਨ ਦੌਲਤ ਤੇਰੇ ਸਾਥ ਨ ਜਾਏ, ਸਾਥ ਜਾਣੇ
ਨਾਮ ਸਿਮਰ ਐ ਮਨ ਮੇਰੇ, ਆਪ ਜੈ ਗੁਰਦੇਵ। ਹੁਣ ਜਾਣਾ ਸੀ ਜਿੰਦੜੀ ਹੋਣੀ, ਜੇ ਨਾ ਹੁੰਦੇ ਜਗਤ ਵਿੱਚ ਸਾਧੂ। ਰੁਲ ਜਾਣਾ ਸੀ ਜਿੰਦੜੀ ਹੋਣੀ, ਜੇ ਨਾ ਹੁੰਦੇ ਜਗਤ ਵਿੱਚ ਸਾਧੂ। ਜਾਣਾ ਸੀ ਜਿੰਦੜੀ ਹੋਣੀ, ਜੇ ਨਾ ਹੁੰਦੇ ਜਗਤ ਵਿੱਚ ਸਾਧੂ। ਜਾਣਾ ਸੀ ਜਿੰਦੜੀ ਹੋਣੀ, ਰੁਲ ਜਾਣਾ ਸੀ ਜਿੰਦੜੀ ਹੋਣੀ, ਜੇ ਨਾ ਹੁੰਦੇ ਜਗਤ ਵਿੱਚ ਸਾਧੂ। ਜਾਣਾ ਸੀ ਜਿੰਦੜੀ ਹੋਣੀ, ਜੇ ਨਾ ਹੁੰਦੇ ਜਗਤ ਵਿੱਚ ਸਾਧੂ। ਜਾਣਾ ਸੀ ਜਿੰਦੜੀ ਹੋਣੀ, ਜੇ ਨਾ ਹੁੰਦੇ ਜਗਤ ਵਿੱਚ ਸਾਧੂ। ਜੇ ਨਾ ਹੁੰਦੇ ਜਗਤ ਵਿੱਚ ਸਾਧੂ, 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 ਜੇ ਨਾ ਹੁੰਦੇ ਜਗਤ ਵਿੱਚ ਸਾਧੂ। ਜਾਣਾ ਸੀ ਜਿੰਦੜੀ ਹੋਣੀ, ਰੁਲ ਜਾਣਾ ਸੀ ਜਿੰਦੜੀ ਹੋਣੀ, ਜੇ ਨਾ ਹੁੰਦੇ ਜਗਤ ਵਿੱਚ ਸਾਧੂ। ਜਾਣਾ ਸੀ ਜਿੰਦੜੀ ਹੋਣੀ, ਜੇ ਨਾ ਹੁੰਦੇ ਜਗਤ ਵਿੱਚ ਸਾਧੂ। ਜਾਣਾ ਸੀ ਜਿੰਦੜੀ ਹੋਣੀ, ਜੇ ਨਾ ਹੁੰਦੇ ਜਗਤ ਵਿੱਚ ਸਾਧੂ। ਕਾਹੇ ਮੈਂਡੇ ਕੱਪੜ ਕੋ ਕਾਲਾ ਮਚਾਵੇ ਹਾਂ।
ਚੁੱਪ ਕਿਉਂ ਰਹਿੰਦਾ, ਦੂਰ ਕਿਉਂ ਰਹਿੰਦਾ, ਚੁੱਪ ਕਿਉਂ ਰਹਿੰਦਾ, ਦੂਰ ਕਿਉਂ ਰਹਿੰਦਾ? ਆ ਸਤਿਗੁਰੂ ਜੀ ਤੇਰੇ।
ਤੂੰ ਨਾਮ ਸਿਮਰੇਗਾ ਐ ਮਨ ਮੇਰੇ, ਆ ਸਤਿਗੁਰੂ ਜੀ ਦੇ।
ਨਾਮ ਸਿਮਰੇਗਾ ਐ ਮਨ ਮੇਰੇ, ਆ ਸਤਿਗੁਰੂ ਜੀ ਦੇ।
ਤੂੰ ਨਾਮ ਸਿਮਰੇਗਾ ਐ ਮਨ ਮੇਰੇ, ਆ ਸਤਿਗੁਰੂ ਜੀ ਦੇ।
ਦੂਰ ਕਿਉਂ ਰਹਿੰਦਾ, ਚੁੱਪ ਕਿਉਂ ਸਹਿੰਦਾ, ਦੂਰ ਕਿਉਂ ਰਹਿੰਦਾ, ਚੁੱਪ ਕਿਉਂ ਸਹਿੰਦਾ? ਆ ਸਤਿਗੁਰੂ ਜੀ ਦੇ ਨੇੜੇ।
ਤੂੰ ਨਾਮ ਸਿਮਰੇਗਾ ਐ ਮਨ ਮੇਰੇ, ਆ ਸਤਿਗੁਰੂ
ਉਤਸ਼ਾਹ, ਪਿਆਰ, ਸ਼ਰਧਾ ਤੇ ਭਾਵਨਾ ਨਾਲ ਗੁਰੂ ਨਾਲ ਜੁੜ ਕੇ ਰਹਿਣਾ। ਸੋ ਇਹ ਬੇਨਤੀ ਪ੍ਰਵਾਨ ਕਰਨੀ ਆਪ ਸਮੁੱਚੀਆਂ ਸੰਗਤਾਂ ਦਾ, ਖਾਸ ਕਰਕੇ ਪ੍ਰਭਾਤ ਫੇਰੀ ਤੇ ਸੰਧਿਆ ਫੇਰੀ ਮੰਡਲੀ ਵੱਲੋਂ ਦਾ, ਵੀ ਆਪ ਨੇ ਆਪਣੇ ਕੀਮਤੀ ਕੀਮਤੀ ਕੰਮਾਂ ਨੂੰ ਸੰਕੋਚ ਕੇ, ਕੀਮਤੀ ਕੀਮਤੀ ਕੰਮਾਂ ਨੂੰ ਸੰਕੋਚ ਕੇ ਗੁਰੂ ਦਾ ਹਰ ਜਸ ਕੀਤਾ ਹੈ। ਸਤਿਗੁਰੂ ਕਿਰਪਾ ਕਰਨ, ਆਪ ਜੀ ਦੇ ਪਰਿਵਾਰਾਂ ਵਿੱਚ ਤੰਦਰੁਸਤੀ ਦੀ ਦਾਤ ਬਖਸ਼ਿਸ਼ ਕਰਨ ਤੇ ਕਾਰੋਬਾਰਾਂ ਵਿੱਚ ਚੜ੍ਹਦੀ ਕਲਾ ਦੀ ਦਾਤ ਬਖਸ਼ਿਸ਼ ਕਰਨ ਤੇ ਸਮੁੱਚੀਆਂ ਸੰਗਤਾਂ ਦਾ ਕੋਟਾਨ ਕੋਟ ਧੰਨਵਾਦ। ਕੱਲ੍ਹ ਨੂੰ ਸ਼ੋਭਾ ਯਾਤਰਾ ਤਕਰੀਬਨ 11 ਵਜੇ ਪ੍ਰਾਰੰਭ ਹੋ ਜਾਵੇਗੀ ਤੇ ਸਮੁੱਚੀਆਂ ਸੰਗਤਾਂ ਨੂੰ ਬੇਨਤੀ ਹੈ ਵੀ ਪਰਿਵਾਰਾਂ ਸਮੇਤ ਪਹੁੰਚ ਕੇ ਇਸ ਸ਼ੋਭਾ ਯਾਤਰਾ ਦੀ ਰੌਣਕ ਨੂੰ ਵਧਾਉਣਾ, ਗੁਰੂ ਕੀ ਸੰਗਤ ਵਿੱਚ ਪਹੁੰਚ ਕੇ ਹਰ ਜਸ ਸਰਵਣ ਕਰਕੇ ਗੁਰੂ ਦਾ ਜਸ ਗਾ ਕੇ ਆਪਣੇ ਮਨੁੱਖਾ ਜਨਮ ਨੂੰ ਸਫਲਾ ਕਰਨਾ। ਆਈਆਂ ਹੋਈਆਂ ਸੰਗਤਾਂ ਦਾ ਕੋਟਾਨ ਕੋਟ ਧੰਨਵਾਦ। ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਜੀ, ਸਮਾਂ ਜ਼ਿਆਦਾ ਹੋਣ ਕਰਕੇ ਥੋੜਾ ਜਿਹਾ
ਧਨ ਦੌਲਤ ਤੇਰੇ ਸਾਥ ਨਾ ਜਾਵੇ, ਧਨ ਦੌਲਤ ਤੇਰੇ ਸਾਥ ਨਾ ਜਾਵੇ, ਸਾਥ ਜਾਣੇ
ਨਾਮ ਸਿਮਰੋ ਐ ਮਨ ਮੇਰੇ।
ਸਮੇਂ ਦੇ ਨਾਲ ਨਾਲ ਲੋਕ ਜਿਹੜਾ ਟੈਕਨੋਲੋਜੀ ਲਿਆਉਂਦੇ ਗਏ ਅਤੇ ਹੁਣ ਜਿਹੜਾ ਸਿਰਫ ਸੀਮੈਂਟ ਦੀਆਂ ਇੱਟਾਂ ਜਿਹੜਾ ਨਾਲ ਆਪਣੇ ਘਰਾਂ ਨੂੰ ਬਣਾਉਣ ਲੱਗੇ। ਲੇਕਿਨ ਰਸੂਲਪੁਰ ਵਿੱਚ ਇੱਕ ਨਵੀਂ ਫੈਕਟਰੀ ਓਪਨ ਕੀਤੀ ਗਈ ਹੈ ਇੱਕ NRI ਵੀਰ ਵੱਲੋਂ। ਉਹਨਾਂ ਨੇ ਜਿਹੜਾ ਆ ਦੁਬਈ ਜਾਂ ਸਾਊਦੀ ਅਰਬ ਜਿਹੜੇ ਆ ਇਹ ਬ੍ਰਿਕਸ ਨਾਲ ਘਰ ਬਣਦੇ ਆ, ਉੱਥੇ ਬਿਲਡਿੰਗ ਬਣਾਈ ਜਾਂਦੀ ਆ, ਉਸੇ ਟੈਕਨੀਕ ਨੂੰ ਨਵਾਂ ਸ਼ਹਿਰ ਦੇ ਰਸੂਲਪੁਰ ਪਿੰਡ ਵਿੱਚ ਉਸ ਟੈਕਨੀਕ ਨੂੰ ਲਿਆਂਦਾ ਗਿਆ ਅਤੇ ਬ੍ਰਿਕਸ ਜਿਹੜੇ ਆ ਇੱਥੇ ਬਲਾਕ ਬਣਾਏ ਜਾਂਦੇ ਆ, ਜਿਹੜੇ ਕਿ ਅੱਜ ਦੀ ਟੈਕਨੋਲੋਜੀ, ਅੱਜ ਦੇ ਵਾਤਾਵਰਨ ਦੇ ਅਨੁਕੂਲ ਜਿਹੜੇ ਆ ਬ੍ਰਿਕਸ ਇੱਥੇ ਬਲਾਕ ਤਿਆਰ ਕੀਤੇ ਜਾਂਦੇ ਆ।
ਆਹ ਜਿਹਦੇ ਕੋਲ ਆਪਾਂ ਖੜੇ ਆ, ਇਹਨੂੰ ਅਸੀਂ ਕਹਿੰਦੇ ਆ ਜੀ 6 ਇੰਚੀ ਬਲਾਕ।
ਅੱਛਾ ਜੀ।
ਤੇ ਇਹਦੀ 9 ਇੰਚ ਲੰਬਾਈ ਇੱਧਰ ਨੂੰ ਜੀ, ਤੇ 6 ਇੰਚ ਇਹਦੀ ਇੱਧਰ ਨੂੰ ਚੌੜਾਈ ਆ ਤੇ 6 ਇੰਚ ਉਚਾਈ ਉੱਪਰ ਨੂੰ। ਲਗਭਗ ਇਹ 3.5 ਇੱਟਾਂ, 4 ਇੱਟਾਂ ਕਵਰ ਕਰ ਜਾਂਦਾ ਇੱਕ ਬਲੋਕ।
ਅੱਛਾ ਜੀ।
ਹਾਂਜੀ। ਤੇ ਦੂਜੀ ਇਹਦਾ ਬੈਨੀਫਿਟ ਇਹ ਆ ਕਿ ਜਿਵੇਂ ਕਿ ਹੁਣ ਅੱਜ ਕੱਲ੍ਹ ਆਪਾਂ ਘਰ ਬਣਾ ਰਹੇ ਆ, ਸਲਾਬੇ ਦੀ ਦਿੱਕਤ ਬਹੁਤ ਆ ਰਹੀ ਆ, ਸ਼ੌਰੇ ਦੀ ਪ੍ਰੋਬਲਮ ਆ ਰਹੀ ਆ। ਆਪਾਂ ਜਿੰਨੇ ਮਰਜ਼ੀ ਪੈਸੇ ਲਾਉਂਦੇ ਆ, 2 ਸਾਲ ਬਾਅਦ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਂਦੀ ਆ।
ਪ੍ਰੋਬਲਮ ਆਉਣ ਲੱਗ ਜਾਂਦੀ ਜੀ, ਬਿਲਕੁਲ।
ਇਹਨਾਂ ਦੇ ਨਾਲ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਆਊਗੀ। ਚਾਹੇ ਆਪਾਂ ਬ੍ਰਿਕਸ ਯੂਜ਼ ਕਰਦੇ ਆ, ਚਾਹੇ ਬਲੌਕ ਯੂਜ਼ ਕਰਦੇ ਆ, ਇਹ 'ਚ ਕੋਈ ਇਦਾਂ ਦੀ ਦਿੱਕਤ ਨਹੀਂ ਹੈਗੀ। ਤੇ ਦੂਸਰਾ ਇਹ ਹੈ ਕਿ ਆਪਣਾ ਇਹ 'ਚ ਮਟੀਰੀਅਲ ਸੇਵ ਹੋਊਗਾ, ਜਿਵੇਂ ਪੈਸਾ ਸੇਵ ਹੋਊਗਾ, ਮਟੀਰੀਅਲ ਸੇਵ, ਜਿੱਦਾਂ ਰੇਤਾ ਯੂਜ਼ ਕਰਦੇ ਹਾਂ ਆਪਾਂ ਜਾਂ ਸੀਮੈਂਟ ਯੂਜ਼ ਕਰਦੇ ਹਾਂ, ਤੇ ਉਹ ਸਾਰਾ ਆਪਣਾ ਸੇਵ ਹੋਊਗਾ।
ਪੈਸਾ ਵੀ ਸੇਵ ਹੋਏਗਾ।